ਅੱਜ ਸਰਦਾਰ ਹਰਪ੍ਰੀਤ ਸਿੰਘ ਜੀ ਮੈਨੇਜਰ ਸਾਹਿਬ ਜੀ ਦੀ ਰਿਟਾਇਰਮੈਂਟ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਅਤੇ ਸਮੂਹ ਦਫ਼ਤਰ ਸਾਹਿਬਾਨ ਦੇ ਮੁਲਾਜ਼ਮ ਮੈਨੇਜਰ ਸਾਹਿਬ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ। ਸਮੂਹ ਰਾਗੀ ਸਿੰਘ ਗੁਰਦੁਆਰਾ ਸ਼ਹੀਦਗੰਜ ਉਹਨਾਂ ਵੱਲੋਂ ਵੀ ਵਿਸ਼ੇਸ਼ ਸਨਮਾਨ। ਅੱਜ ਸਰਦਾਰ ਹਰਪ੍ਰੀਤ ਸਿੰਘ ਜੀ ਮੈਨੇਜਰ ਸਾਹਿਬ ਜੀ ਦੀ ਰਿਟਾਇਰਮੈਂਟ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਅਤੇ ਸਮੂਹ ਦਫ਼ਤਰ ਸਾਹਿਬਾਨ ਦੇ ਮੁਲਾਜ਼ਮ ਮੈਨੇਜਰ ਸਾਹਿਬ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ। ਸਮੂਹ ਰਾਗੀ ਸਿੰਘ ਗੁਰਦੁਆਰਾ ਸ਼ਹੀਦਗੰਜ ਉਹਨਾਂ ਵੱਲੋਂ
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੈਨੂੰ ਤਕਰੀਬਨ ਮੇਰਾ ਖਿਆਲ ਆ ਵੀ 7-8 ਸਾਲ ਹੋ ਗਏ ਨੇ ਤੇ ਸੰਗਤਾਂ ਨੇ, ਸੁਸਾਇਟੀਆਂ ਨੇ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸਾਨੂੰ ਹਰ ਕੰਮ ਦੇ ਵਿੱਚ, ਲੰਗਰਾਂ 'ਚ ਵੀ, ਕਾਰ ਪਾਰਕਾਂ ਦੇ ਜੋੜੇ ਘਰਾਂ 'ਚ, ਇੱਥੋਂ ਤੱਕ ਕਿ ਅੰਦਰ ਚੁਪਹਿਰਾ ਸਾਹਿਬ ਵੀ ਆਪਣੇ ਐਤਵਾਰ ਹੁੰਦਾ ਉੱਥੇ ਵੀ। ਤੇ ਬੜਾ ਮਾਣ ਮਹਿਸੂਸ ਹੁੰਦਾ ਵਾ ਜਦੋਂ ਸੰਗਤ ਭਾਰਾ, ਸਾਰੀ ਸੰਗਤ ਜਿਹੜੀ ਸਾਰਾ ਮਾਣ ਦੇਵੇ ਸਾਨੂੰ, ਤੇ ਖੁਸ਼ੀ ਤੇ ਹੁੰਦੀ ਹੀ ਹੈ। ਤੇ ਅੱਜ ਅਸੀਂ ਹੁਣ ਜਿਹੜਾ ਇੱਥੋਂ ਆਪਣੀ ਉਮਰ ਦੇ ਹਿਸਾਬ ਨਾਲ ਸੇਵਾ ਮੁਕਤ ਹੋ ਰਹੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਵੀ ਸਾਡੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਮਹਾਰਾਜ ਨਾਲ ਜੋੜ ਕੇ ਰੱਖੇ, ਪਾਤਸ਼ਾਹ ਨਾਲ। ਤੇ ਮੈਂ ਤੇ ਮਹਾਰਾਜ ਅੱਗੇ ਬਾਬਾ ਦੀਪ ਸਿੰਘ ਇਹੋ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਸਾਨੂੰ ਅੱਗੋਂ ਵੀ ਆਪਣੇ ਨਾਲ ਇਸ ਤਰ੍ਹਾਂ ਹੀ ਜੋੜੀ ਰੱਖੇ ਤੇ ਇਸ ਤਰ੍ਹਾਂ ਹੀ ਤੁਹਾਡੀ ਸੇਵਾ ਕਰਦੇ ਰਹੀਏ।
ਮੈਨੇਜਰ ਸਾਹਿਬ, ਅਕਸਰ ਜੇ ਵੇਖਿਆ ਜਾਵੇ ਤਾਂ ਦੂਰ ਦਰਾਜੇ ਤੋਂ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਆਉਂਦੀ ਆ, ਆਪਣੀ ਮਨੋਕਾਮਨਾ ਲੈ ਕੇ ਆਉਂਦੀ ਆ, ਹਰ ਇੱਕ ਦੀ ਮਨੋਕਾਮਨਾ ਪੂਰੀ ਵੀ ਹੁੰਦੀ ਆ। ਤਾਂ ਤੁਸੀਂ ਗੁਰੂ ਘਰ 'ਚ ਰਹਿ ਕੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਇੰਨੇ ਸਾਲ, ਕਿੰਨਾ ਕੁ ਕਹਿ ਸਕਦੇ, ਕਿਉਂਕਿ ਪਰਿਵਾਰ ਦੀ ਆਪਾਂ ਗੱਲ ਕਰੀਏ ਤੇ ਧੋਣੇ ਧੋਤੇ ਜਾਂਦੇ ਨੇ ਜੋ ਗੁਰੂ ਘਰ ਆ ਕੇ ਜੋ ਸੇਵਾ ਕਰੀਦੀ ਆ, ਤੁਸੀਂ ਤਾਂ ਅਕਸਰ ਇੱਥੇ ਰਹੇ।
ਸਾਡੇ ਵੇਖੋ ਜੀ, ਮਹਾਰਾਜ ਨੇ ਬਹੁਤ ਜ਼ਿਆਦਾ ਧੋਣੇ ਧੋਤੇ ਆ। ਮਹਾਰਾਜ ਨੇ ਬੜੀ ਪਰਿਵਾਰ ਤੇ ਵੀ ਬਖਸ਼ਿਸ਼ ਕੀਤੀ ਹੈ। ਸਾਡੇ ਜਿਹੜੇ ਪਿਤਾ ਜੀ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਹੱਥੀਂ ਲਿਖਿਆ ਤੇ 4.5 ਸਾਲ ਉਹਨਾਂ ਨੂੰ ਲਿਖਦਿਆਂ ਲੱਗੇ ਸੀ। ਤੇ ਅੱਜ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਹੈ ਜਿਹੜਾ ਅਕਾਲ ਤਖਤ ਸਾਹਿਬ ਤੇ ਸ਼ੁਰੂ ਹੁੰਦਾ। ਬੜਾ ਮਾਣ ਮਹਿਸੂਸ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾ ਤੰਦਰੁਸਤੀਆਂ ਰੱਖੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।